ਮੁਲਕਾਂ ਅ, ਦੇ ਨਾਲ ਜਾਂ ਕਿਸੇ ਹੋਰ ਮੁਲਕ ਨੂੰ ਸਾਡੇ ਜਿਹੜੇ ਸੋਵਰਨ ਬਾਰਡਰਸ ਆ, ਉਹਨਾਂ ਉੱਤੇ ਹਮਲਾ ਨਹੀਂ ਜਿਹੜਾ ਉਹ ਕਰਨ ਦੇਵੇਗਾ। ਟਰੰਪ ਹੁਣਾਂ ਨੇ ਕੱਲ ਆਪਣੀ ਪੱਤਰ ਅ, ਜਿਹੜੀ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਅ, ਇਹ ਕਿਹਾ ਸੀਗਾ ਵੀ ਉਹ Greenland ਨੂੰ ਅਕਵਾਇਰ ਕਰਨਾ ਜਿਹੜਾ ਉਹ ਚਾਹੁੰਦੇ ਨੇ। ਕਹਿੰਦੇ ਵੀ ਨੈਸ਼ਨਲ ਸਿਕਿਉਰਿਟੀ ਦਾ ਇਹ ਜਿਹੜਾ ਉਹ ਮਸਲਾ ਆ ਤੇ ਜਿਹੜਾ ਆਰਟਿਕ ਆਈਲੈਂਡ ਆ, ਇਹ ਬਹੁਤ ਕ੍ਰਿਟੀਕਲ ਆ। ਅ, ਪਿੱਛੇ ਜੇ ਹਰਜੋਤ ਸਿੰਘ ਜੀ, ਤੁਸੀਂ ਵੀ ਜ਼ਿਕਰ ਕਰ ਰਹੇ ਸੀ ਵੀ ਈਲੋਨ ਮਸਕ ਦੱਸਦਾ ਸੀਗਾ ਵੀ ਇੱਥੇ ਖਣਿਜ ਬਹੁਤ ਨੇ ਜਿਹੜੇ ਉਸ ਨੂੰ ਆਪਣੀਆਂ ਕੰਪਨੀਆਂ ਦੇ ਲਈ ਇਵੈਂਚੁਅਲੀ ਜਿਹੜੇ ਉਹ ਚਾਹੀਦੇ ਆ। ਪਾਣੀ ਦਾ ਵੀ ਵਿੱਚ ਕਹਿੰਦੇ ਵੀ ਨਾਲ ਮਸਲਾ ਇਸ ਚੀਜ਼ ਦੇ ਵਿੱਚ ਹੈਗਾ ਆ ਤੇ ਅ, ਜਿਹੜੇ ਸਮੁੰਦਰੀ ਬੇੜਿਆਂ ਦਾ ਅ, ਇੱਕ ਜਹਾਜ਼ਾਂ ਦਾ ਜਿਹੜਾ ਰਾਊਟ ਆ, ਉਹ ਵੀ ਉਸ ਦੇ ਲਾਗੋਂ ਜਿਹੜਾ ਉਹ ਨਿਕਲ ਸਕਦਾ ਹੈਗਾ ਆ। ਡੈਨਮਾਰਕ ਦੇ ਕੋਲ ਇਸ ਟਾਈਮ Greenland ਹੈਗਾ ਆ। Greenland ਅ, ਨੂੰ ਅ, ਲੈਣ ਦੀ ਲਈ ਜਾਂ ਉੱਤੇ ਕਬਜ਼ਾ ਕਰਨ ਤੋਂ ਲੈ ਕੇ ਡੈਨਮਾਰਕ ਨੇ ਵੀ ਅ, ਜਿਹੜਾ ਇਸ ਦੇ ਉੱਤੇ ਕਿਹਾ ਸੀਗਾ ਵੀ it's not for sale. Greenland ਦੇ ਇੱਕ ਲੀਡਰਸ ਨੂੰ ਮਿਲਣ ਦੇ ਲਈ ਡੋਨਲਡ ਟਰੰਪ ਜੂਨੀਅਰ ਨੇ ਦਰਖਾਸਤ ਲਾਈ ਸੀ, ਉਹਨਾਂ ਨੇ ਉਸ ਦੇ ਨਾਲ ਮੀਟਿੰਗ ਲੈਣ ਤੋਂ ਨਾ ਕਰ ਦਿੱਤੀ ਸੀ। ਅ, ਸੋ ਇਹ ਹੁਣ ਦੇਖਣਾ ਹੋਊਗਾ ਵੀ ਕੀ ਇਸ ਦੇ ਵਿੱਚ ਬਣਦਾ ਆ। ਉਦਾਂ ਜੇ ਦੇਖਿਆ ਜਾਵੇ ਤਾਂ ਡੈਨਮਾਰਕ ਯੂਐਸ ਦੇ ਲੈਡ ਨਾਟੋ ਅਲਾਈਅੰਸ ਦਾ ਮੈਂਬਰ ਵੀ ਜਿਹੜਾ ਉਹ ਹੈਗਾ ਆ, ਸੇਮ ਉਸੇ ਤਰੀਕੇ ਦੇ ਨਾਲ ਜਰਮਨੀ ਤੇ ਫਰਾਂਸ ਵੀ। ਅ, ਸੋ ਨਾਟੋ ਇੱਕ ਕਾਫੀ ਅਹਿਮ ਮਿਲਟਰੀ ਅਲਾਈਅੰਸ ਆ ਤੇ ਇਸ ਦਾ ਦੀਆਂ ਜਿਹੜੀਆਂ ਬਿਆਨਾਂ ਦੇ ਨਾਲ ਉਸ ਦੇ ਉੱਤੇ ਕਿੱਦਾਂ ਦਾ ਅਸਰ ਜਿਹੜਾ ਉਹ ਪੈ ਸਕਦਾ ਆ, ਇਹ ਦੇਖਣ ਵਾਲੀ ਗੱਲ ਆ। ਪਰ ਜਰਮਨੀ ਅ, ਜਰਮਨੀ ਤੇ ਫਰਾਂਸ ਵਾਲਿਆਂ ਨੇ ਚੇਤਾਵਨੀ ਜਿਹੜੀ ਉਹ ਦਿੱਤੀ ਆ ਵੀ ਅਸੀਂ ਇਸ ਤਰੀਕੇ ਦੇ ਨਾਲ ਅਟੈਕ ਨਹੀਂ ਹੋਣ ਦੇਵਾਂਗੇ। ਉਧਰ ਕੈਨੇਡਾ ਨੂੰ ਆਪਣੇ ਅੰਦਰ ਮਿਲਾਉਣ ਨੂੰ ਲੈ ਕੇ ਅ, ਜਿਹੜੇ ਟਰੰਪ ਆ, ਉਹ ਪਤਾ ਨਹੀਂ ਇਕਵੰਜਵਾਂ ਸੂ- ਅ, ਜਿਹੜੀ ਆ ਉਹ ਸੂਬਾ ਬਣਾਉਣ ਦੇ ਵੱਲ ਨੂੰ ਜਿਹੜੇ ਉਹ ਜੁੜੇ ਹੋਏ ਆ। ਕੱਲ ਤਾਂ ਉਹਨਾਂ ਨੇ ਫੋਟੋ ਵੀ ਜਿਹੜੀ ਉਹ ਪਾ ਦਿੱਤੀ ਉਹ ਕੈਨੇਡਾ ਕਰਕੇ, ਅ, ਅ, ਜਿਸ ਦੇ ਵਿੱਚ ਯੂ ਐਸ ਏ ਦਾ ਝੰਡਾ ਉਹਨਾਂ ਨੇ ਪੂਰੇ ਦਾ ਪੂਰਾ ਅਮਰੀਕਾ ਤੇ ਨਾਲ ਕੈਨੇਡਾ ਦੇ ਉੱਤੇ ਜਿਹੜਾ ਉਹ ਪਾ ਕੇ ਜਿਹੜਾ ਉਹ ਪੇਸ਼ ਜਿਹੜਾ ਉਹ ਕੀਤਾ ਸੀਗਾ। ਸੋ ਅ, ਹੁਣ ਇਹਨਾਂ ਦੀ ਕੀ ਇੱਛਾ ਹੈਗੀ ਆ, ਕੀ ਇਹ ਵਾਕਿਆ ਹੀ ਹੋਣ ਵਾਲੀ ਚੀਜ਼ ਆ ਕਿ ਨਹੀਂ, ਇਹ ਦੇਖਣ ਵਾਲੀ ਗੱਲ ਆ। ਪਰ ਕੈਨੇਡਾ ਦੇ ਕੱਲ ਲੀਡਰਸ ਨੇ ਤੇ ਉੱਥੋਂ ਦੇ ਜਿਹੜੇ ਲੋਕਾਂ ਨੇ ਕਿਹਾ ਵੀ ਅ, ਅ, ਜਿਹੜਾ ਅਮ- ਅ, ਅਮਰੀਕਾ ਦੇ ਜਿਹੜੇ ਟਰੰਪ ਆ, ਉਹਨਾਂ ਨੂੰ ਦੇਖਣਾ ਜਿਹੜਾ ਉਹ ਚਾਹੀਦਾ ਆ ਵੀ ਉਹ ਕੀ ਜਿਹੜੀਆਂ ਗੱਲਾਂ ਕਰ ਰਹੇ ਆ, ਜਿਹੜੀਆਂ ਹਾਲ ਦੀ ਘੜੀ ਕਿਸੇ ਵੀ ਤਰੀਕ ਦੇ ਤਰੀਕੇ ਦੇ ਵਿੱਚ ਸੰਭਵ ਨਹੀਂ ਹੈਗੀ।
ਜੀ ਬਿਲਕੁਲ, ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਉਹਨਾਂ ਨੇ ਇਹ ਕਿਹਾ ਆ ਵੀ "There is not a snowball chance in hell that Canada would become part of U S." ਇਹ ਐਕਸ ਦੇ ਉੱਤੇ ਉਹਨੇ ਕਿਹਾ ਵੀ ਕਦੇ ਵੀ ਕਨੇ- ਜੋ ਕੈਨੇਡਾ ਕੈਨੇਡਾ ਆ, ਉਹ ਅਮਰੀਕਾ ਦਾ ਹਿੱਸਾ ਨਹੀਂ ਬਣ ਸਕਦਾ। ਵਰਕਰਸ ਤੇ ਕਮਿਊਨਿਟੀ ਜਿਹੜੇ ਦੋਨਾਂ ਮੁਲਕਾਂ ਦੇ ਵਿੱਚ ਆ, ਉਹ ਇੱਕ ਦੂਜੇ ਤੋਂ ਟ੍ਰੇਡਿੰਗ ਤੇ ਸਿਕਿਉਰਿਟੀ ਪਾਰਟਨਰ ਰਾਹੀਂ ਅ, ਜੋ ਅ, ਉਹ ਬੈਨੀਫਿਟ ਲੈਂਦੇ ਹੈਗੇ ਆ ਤੇ ਸਾਨੂੰ ਦੋਨਾਂ ਨੂੰ ਜਿਹੜਾ ਬੈਨੀਫਿਟ ਮਿਲਦਾ ਹੈਗਾ। ਟਰੰਪ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਜਦੋਂ ਉਹਨਾਂ ਨੂੰ ਕੁਐਸਚਨ ਪੁੱਛਿਆ ਗਿਆ ਵੀ ਭਾਈ ਤੁਸੀਂ ਮਿਲਟਰੀ ਫੋਰਸ ਵੀ ਯੂਜ਼ ਕਰੋਗੇ ਕੈਨੇਡਾ ਨੂੰ ਕੰਟਰੋਲ ਕਰਨ ਦੇ ਲਈ, ਤੇ ਉਹਨਾਂ ਨੇ ਕਿਹਾ ਨਹੀਂ, ਮਿਲਟਰੀ ਨਹੀਂ, ਇਕਨੋਮਿਕ ਫੋਰਸ ਮੈਂ ਯੂਜ਼ ਕਰੂੰਗਾ। ਕੈਨੇਡਾ ਤੇ ਯੂ ਐਸ ਏ।
ਦੇ ਵਿੱਚ ਬਹੁਤ ਵੱਡਾ ਜਿਹੜਾ ਟ੍ਰੇਡਿੰਗ ਹੁੰਦੀ ਹੈਗੀ ਆ, ਐਕਸਪੋਰਟ ਹੁੰਦਾ। ਯੂ ਐਸ ਏ ਤੋਂ ਪਝੱਤਰ ਪਰਸੈਂਟ ਗੁੱਡਸ ਤੇ ਸਰਵਿਸਿਜ਼ ਐਕਸਪੋਰਟ ਹੁੰਦੀਆਂ ਹੈ ਕੈਨੇਡਾ ਨੂੰ। ਕੈਨੇਡਾ ਤੋਂ ਉਹਦੇ ਉੱਤੇ ਪੱਚੀ ਪਰਸੈਂਟ ਜਿਹੜਾ ਕੈਨੇਡਾ ਤੋਂ ਇੱਧਰ ਆਉਂਦਾ ਟੈਕਸ ਲਾਉਣ ਦੀ ਗੱਲ ਕੀਤੀ ਆ ਟਰੰਪ ਉਹਨਾਂ ਨੇ, ਜਿਹਦੇ ਕਰਕੇ ਮੈਂ ਤੁਹਾਡੇ ਨਾਲ ਡਿਸਕਸ ਵੀ ਕੀਤਾ ਸੀ ਵੀ ਵਾਲ ਸਟਰੀਟ ਜਰਨਲ ਨੇ ਲਿਖਿਆ ਵੀ ਮੇਨ ਰੀਜ਼ਨ ਜੋ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦਾ ਰਿਜ਼ਾਈਨ ਕਰਨ ਦਾ, ਉਹ ਟੈਰਿਫਸ ਨੂੰ ਲੈ ਕੇ ਸੀ। ਹਾਲਾਂਕਿ ਉਹਨਾਂ ਦੀ ਪਪੂਲੈਰਿਟੀ ਕਾਫੀ ਉੱਥੇ ਜਿਹੜੀ ਆ ਘਟੀ ਹੈਗੀ ਆ, ਜੌਬਸ ਨੂੰ ਲੈ ਕੇ, ਘਰਾਂ ਨੂੰ ਲੈ ਕੇ, ਹੋਰ ਕ੍ਰਾਈਮ ਨੂੰ ਲੈ ਕੇ, ਕਈ ਕੁਛ। ਇਸੇ ਤਰ੍ਹਾਂ ਉੱਥੇ ਦੇ ਜਿਹੜੇ ਆਪੋਜੀਸ਼ਨ ਲੀਡਰ ਪੀਅਰ ਪੋਲੀਵਰ ਆ, ਉਹਨਾਂ ਨੇ ਵੀ ਇਹ ਕਿਹਾ ਵੀ ਕੈਨੇਡਾ ਕਦੇ ਵੀ ਇਕਵੰਜਵੀਂ ਸਟੇਟ ਯੂ ਐਸ ਏ ਦੀ ਨਹੀਂ ਬਣੂਗੀ ਤੇ ਅਸੀਂ ਇੱਕ ਇੰਡੀਪੈਂਡੈਂਟ ਕੰਟਰੀ ਹੈਗੇ ਆ। ਕਹਿੰਦੇ ਵੀ ਅਸੀਂ ਬਿਲੀਅਨਸ ਆਫ ਡਾਲਰ ਸਪੈਂਡ ਕੀਤੇ ਹੈਗੇ ਆ ਨਾਈਨ ਇਲੈਵਨ ਤੋਂ ਬਾਅਦ ਅਮਰੀਕਾ ਨੂੰ ਹੈਲਪ ਕਰਨ ਦੇ ਲਈ, ਤਾਂ ਕਿ ਅਲ ਕਾਇਦਾ ਨੂੰ ਜਿਹੜਾ ਰਿਟੈਲੀਏਟ ਕੀਤਾ ਜਾ ਸਕੇ। ਤੇ ਉਹਨਾਂ ਨੇ ਕਿਹਾ ਵੀ ਮੈਂ ਕੈਨੇਡਾ ਦੇ ਲਈ ਲੜੂੰਗਾ ਤੇ ਅਸੀਂ ਐਜ਼ ਏ ਪ੍ਰਾਈਮ ਮਿਨਿਸਟਰ ਆਪਣੀ ਮਿਲਟਰੀ ਜੋ ਉਹ ਬਣਾਵਾਂਗੇ ਤੇ ਜੋ ਬਾਰਡਰ ਦਾ ਕੰਟਰੋਲ ਹੈਗਾ ਉਹ ਅਸੀਂ ਖੁਦ ਕਰਾਂਗੇ।
ਜੀ ਬਿਲਕੁਲ, ਇਹ ਹੁਣ ਤੁਸੀਂ ਦੇਖੋ ਵੀ ਇਹ ਤਾਂ ਫਿਰ ਈਸਟ ਇੰਡੀਆ ਕੰਪਨੀ ਵਾਲੀ ਗੱਲ ਹੋਈ ਨਾ, ਵੀ ਜਦੋਂ ਆ ਕੇ ਤੇ ਹੌਲੀ ਹੌਲੀ ਜਿਹੜਾ ਉਹ ਕਬਜ਼ਾ ਕਰਨ ਬਾਰੇ ਸੋਚਦੇ ਆ। ਕੋਈ ਵੀ ਇੱਕ ਆਜ਼ਾਦ ਮੁਲਕ 'ਚ ਰਹਿਣ ਵਾਲਾ ਕੋਈ ਕਦੀ ਵੀ ਨਹੀਂ ਚਾਹੁੰਦਾ ਵੀ ਆ ਕੇ ਕੋਈ ਮੁਲਕ ਉਹਨਾਂ ਦੇ ਉੱਤੇ ਕਬਜ਼ਾ ਜਿਹੜਾ ਉਹ ਕਰੇ। ਆਪਣੇ ਆਪ ਆਪਣੀ ਤਾਂ ਵੈਸੇ ਹੀ ਮੁਲਕ ਦੀ ਜਿਹੜੀ ਲੜਾਈ ਚੱਲ ਰਹੀ ਆ ਵੀ ਉਸ ਨੂੰ ਲੈ ਕੇ ਵੀ ਭਾਈ ਸਾਡੇ ਦੇ ਉੱਤੇ ਜਿਹੜਾ ਕੀਤਾ ਕਬਜ਼ਾ ਆ ਉਸ ਨੂੰ ਜਿਹੜਾ ਉਹ ਛੱਡੇ। ਇੱਦਾਂ ਦੇ ਬਚਕਾਨੇ ਬਿਆਨ ਜਿਹੜਾ ਦੇ ਕੇ ਪਤਾ ਨਹੀਂ ਟਰੰਪ ਹੁਣੀ ਕੀ ਇਸ ਚੀਜ਼ ਦੇ ਵਿੱਚ ਹਾਸਲ ਇਸ ਟਾਈਮ ਕਰਨਾ ਚਾਹੁੰਦੇ ਆ। ਅਜੇ ਤਾਂ ਲੋਕ ਇਹ ਕਹਿ ਰਹੇ ਆ, ਕੈਨੇਡਾ ਵਾਲਿਆਂ ਨੂੰ ਕਹਿ ਰਹੇ ਆ ਵੀ ਭਾਈ ਦੇਖਿਓ ਜੇ ਅਸੀਂ ਇੱਧਰ ਤੁਹਾਡੇ ਟੈਰਿਫ ਲਾਏ ਤਾਂ ਉਹ ਕੀਤਾ, ਇਵੈਂਚੁਅਲੀ ਭੁਗਤਣਾ ਕਿਹਨੂੰ ਪੈਣਾ ਆ? ਜਿਹੜੇ ਆਪਾਂ ਬੈਠੇ ਅਮਰੀਕੀ ਲੋਕ ਆ, ਇਹਨਾਂ ਸਾਰਿਆਂ ਨੂੰ। ਚੀਜ਼ਾਂ ਇੱਧਰ ਹੀ ਮਹਿੰਗੀਆਂ ਹੋਣੀਆਂ ਸਭ ਤੋਂ ਪਹਿਲਾਂ ਜਦੋਂ ਐਕਸਪੋਰਟ ਇੰਪੋਰਟ ਦੇ ਉੱਤੇ ਜਿਹੜਾ ਉਹ ਅਸਰ ਪੈਣਾ ਆ। ਸੋ ਹਾਲ ਦੀ ਘੜੀ ਸਾਰੇ ਜਾਣੇ ਰੈਡੀ ਰਹਿਣ ਜਿਹੜੇ ਟਰੰਪ ਹੁਣਾਂ ਨੇ ਟੈਰਿਫ ਲਾਉਣੇ ਆ ਉਸ ਚੀਜ਼ ਨੂੰ ਲੈ ਕੇ। ਕੱਲ੍ਹ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਫੇਰ ਕਹਿ ਦਿੱਤਾ, ਇੱਕ ਵਾਰੀ ਆਪਣੇ ਉਸ ਬਿਆਨ ਤੋਂ ਮੁੜ ਗਏ ਨੇ, ਯੂ ਟਰਨ ਉਹਨਾਂ ਨੇ ਮਾਰ ਲਿਆ ਆ। ਕਹਿੰਦੇ ਵੀ ਗਰੋਸਰੀ ਦੀਆਂ ਕੀਮਤਾਂ ਨਹੀਂ ਮੈਂ ਘਟਾ ਸਕਦਾ। ਇਹ ਚੀਜ਼ ਇਹ ਇਹ ਮੇਨ ਮੁੱਦਾ ਲਿਆ ਕੇ ਜਿਹੜਾ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਕੈਂਪੇਨ ਜਿਹੜਾ ਉਹ ਕੀਤਾ ਸੀ, ਤੇ ਹੁਣ ਉਹ ਕਨਫਰਮ ਕਰ ਰਹੇ, ਦੂਜੀ ਵਾਰੀ ਉਹਨਾਂ ਨੇ ਇਸ ਚੀਜ਼ ਨੂੰ ਕਹਿ ਦਿੱਤਾ ਹੈ ਵੀ ਮੇਰੇ ਕੋਲੋਂ ਇਹ ਗਰੋਸਰੀ ਦੀਆਂ ਜਿਹੜੀਆਂ ਕੀਮਤਾਂ ਆ ਉਹ ਤੁਹਾਡੀਆਂ ਨਹੀਂ ਘਟਣੀਆਂ। ਸੋ ਮਹਿੰਗੇ ਆਂਡੇ, ਮਹਿੰਗੇ ਦੁੱਧ, ਇਹ ਸਾਰੀਆਂ ਚੀਜ਼ਾਂ ਦੇ ਲਈ ਸਾਰੇ ਜਾਣੇ ਹੁਣ ਰੈਡੀ ਹੀ ਜਿਹੜਾ ਉਹ ਰਹਿਣ। ਜਿੱਦਾਂ ਚੱਲ ਰਿਹਾ ਸੀ ਉੱਦਾਂ ਹੀ ਜਿਹੜੇ ਤੁਹਾਡੀ ਜੇਬ ਦੇ ਉੱਤੇ ਭਾਰ ਆ ਲਗਾਤਾਰ ਜਿਹੜਾ ਉਹ ਪੈਂਦਾ ਰਹੂਗਾ।
ਸੋ ਦੇਖੋ ਅੱਗੇ ਓਵਰਆਲ ਕੀ ਬਣਦੇ ਆ। ਉਧਰ ਟਰੰਪ ਉਹਨਾਂ ਦੇ ਨਾਲ ਇੱਕ ਡਿਫਰੈਂਟ ਨਿਊਜ਼ ਦੇ ਵਿੱਚ ਉਹਨਾਂ ਨੇ ਸੁਪਰੀਮ ਕੋਰਟ ਦੇ ਅੱਗੇ ਜਿਹੜੀ ਆ ਦਰਖਾਸਤ ਲਾਈ ਆ ਜਾਂ ਉਹਨਾਂ ਨੇ ਇਹ ਆਖਿਆ ਆ ਵੀ ਭਾਈ, ਜਿਹੜਾ ਸ਼ੁੱਕਰਵਾਰ ਨੂੰ ਮੈਨੂੰ ਸਜ਼ਾ ਸੁਣਾਈ ਜਾਣੀ ਆ, ਉਹ ਮੈਨੂੰ ਸਜ਼ਾ ਨਹੀਂ ਸੁਣਾਈ ਜਾਵੇ। ਉਹ ਕਹਿੰਦੇ ਆ ਵੀ ਮੈਂ ਹੁਣ ਪ੍ਰੈਜ਼ੀਡੈਂਟ ਆ ਤੇ ਮੇਰੇ ਉੱਤੇ ਪੂਰਨ ਤੌਰ ਦੇ ਉੱਤੇ ਇਮਿਊਨਿਟੀ ਜਿਹੜੀ ਆ ਉਹ ਲੱਗਦੀ ਆ, ਚਾਹੇ ਉਹ ਪਹਿਲਾਂ ਕੁਝ ਵੀ ਜਿਹੜਾ ਉਹ ਕੀਤਾ ਕਿਉਂ ਨਾ ਗਿਆ ਹੋਵੇ। ਸੋ ਉਹਨਾਂ ਨੇ ਸੁਪਰੀਮ ਕੋਰਟ ਨੂੰ ਹੁਣ ਆਖਿਆ ਆ ਵੀ ਇਸ ਮਾਮਲੇ ਦੇ ਵਿੱਚ ਜਿਹੜੀ ਸਜ਼ਾ ਸੁਣਾਈ ਜਾਣੀ ਆ ਆਉਂਦੇ ਸ਼ੁੱਕਰਵਾਰ ਨੂੰ, ਉਸ ਦੇ ਉੱਤੇ ਰੋਕ ਲਾਵੇ। ਆਲਰੇਡੀ ਇੱਕ ਫੈਡਰਲ ਅਦਾਲਤ ਦੇ ਵਿੱਚ ਇਹਨਾਂ ਨੇ ਸਜ਼ਾ ਰੋਕਣ ਦੇ ਲਈ ਦਰਖਾਸਤ ਲਾਈ ਸੀ, ਜਿਸ ਨੂੰ ਰੱਦ ਕਰ ਦਿੱਤਾ ਗਿਆ ਸੀ। ਜੱਜ ਜਿਹੜੇ ਮਰਚਨ ਆ, ਉਹਨਾਂ ਦੀ ਅਦਾਲਤ ਦੇ ਦੁਆਰਾ ਉਹਨਾਂ ਦੁਆਰਾ ਜਿਹੜੇ ਹਸ਼ ਮਨੀ ਟ੍ਰਾਇਲ ਦੇ ਦੇ ਵਿੱਚ ਜਿਹੜੇ ਕਨਵਿਕਟ ਹੋਏ ਸੀਗੇ, ਦੋਸ਼ੀ ਪਾਏ ਗਏ ਆ, ਕਨਵਿਕਟਡ ਫੈਲਨ ਜਿਹੜੇ ਪ੍ਰੈਜ਼ੀਡੈਂਟ ਇਲੈਕਟ ਨੇ, ਉਹਨਾਂ ਨੂੰ ਸਜ਼ਾ ਜਿਹੜੀ ਉਹ ਸੁਣਾਈ ਜਾਣੀ ਸੀ। ਉਦਾਂ ਦੱਸਿਆ ਇਹੀ ਗਿਆ ਸੀ ਵੀ ਸਜ਼ਾ ਉਹਨਾਂ ਨੂੰ ਹੋਣੀ ਕੋਈ ਨਹੀਂ ਆ, ਨਾ ਹੀ ਪ੍ਰੋਬੇਸ਼ਨ ਹੋਊਗੀ ਤੇ ਨਾ ਹੀ ਕੋਈ ਜੇਲ੍ਹ ਟਾਈਮ ਹੋਊਗਾ। ਪਰ ਇਹ ਚਾਹੁੰਦੇ ਨਹੀਂ ਆ ਵੀ ਇਹ ਜਿਹੜਾ ਓਵਰਆਲ ਪੂਰਾ ਪ੍ਰੋਸੈਸ ਜਿਹੜਾ ਆ ਉਹ ਹੋਵੇ, ਕਿਉਂਕਿ ਨਵੇਂ ਤਰੀਕੇ ਦਾ ਕੋਈ ਪ੍ਰੈਸੀਡੈਂਟ ਜਿਹੜਾ ਉਹ ਸੈੱਟ ਹੋ ਸਕਦਾ ਆ। ਬੀਤੇ ਕੁਝ ਮਹੀਨੇ ਪਹਿਲਾਂ ਜਿਹੜੇ ਸੁਪਰੀਮ ਕੋਰਟ ਆ, ਉਹਨਾਂ ਨੇ ਜਿਹੜੇ ਸਿਟਿੰਗ ਪ੍ਰੈਜ਼ੀਡੈਂਟ ਆ ਉਹਨਾਂ ਨੂੰ ਪੂਰੀ ਜਿਹੜੀ ਇਮਿਊਨਿਟੀ ਜਿਹੜੀ ਉਹ ਦੇ ਦਿੱਤੀ ਸੀਗੀ। ਟਰੰਪ ਉਹਨਾਂ ਦੇ ਉੱਦਾਂ ਹੋਰ ਵੀ ਕਈ ਥਾਵਾਂ ਦੇ ਉੱਤੇ ਕੇਸ ਜਿਹੜੇ ਉਹ ਚੱਲ ਰਹੇ ਆ, ਪਰ ਬਤੌਰ ਪ੍ਰੈਜ਼ੀਡੈਂਟ ਕਿਸੇ ਵੀ ਕੇਸ ਦੇ ਵਿੱਚ ਅੱਗੇ ਜਿਹੜਾ ਆ ਉਹ ਨਹੀਂ ਵਧਿਆ ਜਾ ਸਕੇਗਾ।